ਕਰੋ ਫੇਰ ਇੱਕ ਵਾਰੀ ਗੱਡੀ, ਚਲੋ ਸਟਾਪ, ਠੀਕ ਆ, ਓਕੇ ਆ। ਚਲੋ ਹੁਣ ਕਲੱਚ ਛੱਡੋ, ਹੁਣ ਦੇਖੋ ਜਿੱਦਾਂ ਦੱਸਿਆ ਉੱਦਾਂ ਤੋਰੋ, ਠੀਕ ਆ। ਝਟਕਾ ਨਾ ਲੱਗੇ ਗੱਡੀ ਨੂੰ। ਚਲੋ ਹਾਂ, ਛੱਡੋ, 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 ਠੀਕ ਆ। ਹਾਂ, ਠੀਕ ਆ, ਓਕੇ। ਦੇਖ ਲਓ ਹੁਣ ਝਟਕਾ ਨਹੀਂ ਲੱਗਾ, ਹੈ ਨਾ? ਤੇ ਜਦੋਂ ਨਾ ਆਪਾਂ ਯਾਨੀ ਕਿ ਸਾਰਾ ਕਲੱਚ ਛੱਡ ਦੇਣਾ, ਜਿੱਦਾਂ ਹੌਲੀ ਹੌਲੀ ਸਾਰਾ ਛੱਡ ਦਈਏ, ਉਦੋਂ ਉਹਨੂੰ <clears throat> ਝਟਕਾ ਹੀ ਲੱਗਣਾ। ਜੇ ਤੁਸੀਂ ਕਲੱਚ ਨੂੰ ਜਿੱਦਾਂ ਮੰਨ ਲਓ ਹੁਣ ਆਪਾਂ ਹੌਲੀ ਹੌਲੀ ਛੱਡਦੇ ਆ, ਅੱਧ ਦੇ ਵਿੱਚ ਰੋਕਦੇ ਆ, ਹਨਾ, ਫਿਰ ਉਦੋਂ ਝਟਕਾ ਨਹੀਂ ਲੱਗਦਾ ਹੁੰਦਾ। ਪਹਿਲਾਂ ਆਪਾਂ ਜਦੋਂ ਹੌਲੀ ਹੌਲੀ ਛੱਡਿਆ ਕਲੱਚ, ਉੱਥੇ ਸਟਾਪ ਕਰ ਦਈਏ ਜਿੱਥੇ ਗੱਡੀ ਚੱਲ ਪਈ। ਜਦੋਂ ਚੱਲ ਪਿਆ ਫਿਰ ਸਾਰਾ, ਗੱਡੀ ਜਦੋਂ ਚੱਲ ਪਈ ਫਿਰ ਸਾਰਾ ਕਲੱਚ ਛੱਡ ਦਈਏ, ਠੀਕ ਹੈ। ਇਹ ਦੋ ਵਾਰੀ ਪਹਿਲੇ ਗੇਅਰ ਵਿੱਚ ਛੱਡ ਹੁੰਦਾ ਕਲੱਚ। ਹੁਣ ਸਹੀ ਆ, ਓਕੇ ਆ। ਅੱਜ ਆਪਣਾ ਤੀਜਾ ਦਿਨ ਹੈ ਨਾ?
ਹਾਂਜੀ।
ਤੀਜੇ ਦਿਨ ਵਿੱਚ ਉਹਦਾ ਚੱਲ ਸਟੀਅਰਿੰਗ ਵਧੀਆ ਹੁਣ ਕੰਟਰੋਲ ਹੋਣ ਲੱਗ ਪਿਆ। ਪਹਿਲੇ ਗੇਅਰ ਵਿੱਚ ਗੱਡੀ ਤੇ ਤੀਸਰਾ ਡੇ ਆ। ਤੇਰਾ ਪਹਿਲਾਂ ਨਾਲ ਫਰਕ ਪੈ ਗਿਆ ਨਾ। ਪਹਿਲਾਂ ਤਾਂ ਸਟੀਅਰਿੰਗ ਨਹੀਂ, ਗੱਡੀ ਨਹੀਂ ਸਿੱਧੀ ਜਾਂਦੀ ਹੈਗੀ, ਹੁਣ ਤਾਂ ਜਾਣ ਲੱਗੀ ਹੈ। ਪਹਿਲਾਂ ਤਾਂ ਬਹੁਤ ਜ਼ਿਆਦਾ ਘੁੰਮਦੀ ਸੀ, ਹੁਣ ਤਾਂ ਦੇਖ ਫਿਰ ਵੀ ਸਿੱਧੀ ਜਾਣ ਲੱਗ ਪਈ ਗੱਡੀ। ਹੁਣ ਓਕੇ ਰਿਪੋਰਟ ਆ। ਹੁਣ ਜਿੱਦਾਂ ਦੇ ਮੂਹਰੇ ਆਉਂਦੇ, ਹੁਣ ਜਿੱਦਾਂ ਰਾਹ ਦਿੰਦੇ ਸੀ ਨਾ, ਉੱਦਾਂ ਰਾਹ ਦਿਓ। ਹਾਂ, ਬਸ ਠੀਕ ਆ, ਆਪਣੀ ਸਾਈਡ ਤੇ ਆ, ਬਹੁਤ ਵਧੀਆ, ਠੀਕ ਆ। ਬਸ ਇਦਾਂ ਦੀ ਕੋਸ਼ਿਸ਼ ਰੱਖਣੀ ਆ, ਛੇਤੀ ਗੱਡੀ ਆ ਜਾਣੀ। ਐਨ ਓਕੇ, ਬਹੁਤ ਵਧੀਆ, ਸਹੀ ਹੈ, ਸਹੀ ਹੈ, ਸਹੀ ਹੈ। ਐਨ ਓਕੇ, ਬਹੁਤ ਵਧੀਆ, ਸਹੀ ਹੈ, ਸਹੀ ਹੈ। ਹਲਕਾ ਜਿਹਾ ਐਕਸੀਲੇਟਰ ਵੀ ਨਾਲ ਦੱਬ ਲੈਣਾ ਆਪਾਂ, 15 ਦੀ ਰੇਸ ਰੱਖ ਲਓ। ਨਾਲ ਜਿਹੜਾ ਐਕਸੀਲੇਟਰ ਹੈ ਨਾ, ਉਹ 'ਤੇ ਵੀ ਪੈਰ ਟਿਕਣਾ ਚਾਹੀਦਾ ਆਪਣਾ। ਪ੍ਰੈਕਟਿਸ ਆਪਾਂ ਸਾਰੀ ਕਰਨੀ ਆ, ਗੇਅਰਾਂ ਦੀ ਵੀ ਤੇ ਆ ਪੈਰਾਂ ਦੀ ਵੀ ਤੇ ਆ ਆਪਣਾ ਐਕਸੀਲੇਟਰ ਤੇ ਆਪਣਾ ਸਟੀਅਰਿੰਗ, ਠੀਕ ਹੈ। ਜੱਜਮੈਂਟ ਸਾਰੀ ਕਰਨੀ ਹੈ। ਤੇ ਬਾਕੀ ਜਿਹੜਾ ਆਪਣਾ ਆਹ ਸ਼ੀਸ਼ੇ ਆ, ਉਹ ਵੀ ਦੇਖਦੇ ਨਾਲ ਨਾਲ ਮਾੜੇ ਮਾੜੇ, ਇਹ ਵੀ ਦੇਖਣੇ ਆ। ਬਾਕੀ ਆਹ ਹੁਣ ਮੂਹਰੇ ਰਕਸ਼ਾ ਆ ਗਿਆ ਜਾਂ ਰੇਹੜਾ ਆ ਗਿਆ, ਇੱਧਰ ਨੂੰ ਕਰ ਲਓ। ਰੇਹੜੇ ਨੂੰ ਵੀ ਸਾਈਡ ਦੇਣੀ ਆ। ਬਸ ਠੀਕ ਹੈ, ਬਸ ਓਕੇ ਆ। ਹੁਣ ਜਿੱਦਾਂ ਗੱਡੀ ਨੂੰ ਆਪਾਂ ਸਾਈਡ ਦਿੱਤੀ ਸੀਗੀ, ਤੇ ਗੱਡੀ ਯਾਨੀ ਕਿ ਵੱਡੀ ਹੁੰਦੀ ਆ, ਮੁੜ ਕੇ ਇੱਕ ਟਾਇਰ ਜਿੱਦਾਂ ਆਪਾਂ ਕੱਚੇ ਤੇ ਲਾਇਆ ਸੀਗਾ, ਬਸ ਉੱਧਰ ਨੂੰ ਆਪਾਂ ਰਾਹ ਦੇ ਦੇਣਾ ਆ, ਠੀਕ ਆ। ਬਾਕੀ ਜਿੱਦਾਂ ਦੀ ਮੂਹਰੇ ਚੀਜ਼ ਆਉਂਦੀ, ਉਸ ਹਿਸਾਬ ਦੇ ਨਾਲ ਆਪਾਂ ਗੱਡੀ ਕਰ ਲੈਣੀ ਆ।